ਅੰਕਲ ਜੀ ਤੁਸੀਂ? ਨਮਸਤੇ।
ਨਮਸਤੇ ਬੇਟਾ, ਨਮਸਤੇ। ਉਹ ਮੇਰਾ ਬੇਟਾ ਬੀਜੀ ਸੀ, ਉਹਨੇ ਮੈਨੂੰ ਭੇਜਤਾ ਬੇਟਾ ਕਿਰਾਇਆ ਲੈਣ ਲਈ।
ਅੱਛਾ, ਹਾਂਜੀ ਅੰਕਲ, ਆ ਜਾਓ, ਅੰਦਰ ਆ ਜਾਓ। ਆ ਜਾਓ, ਆ ਜਾਓ ਅੰਕਲ, ਬੈਠੋ। ਹੋਰ ਦੱਸੋ ਅੰਕਲ, ਕੀ ਲਓਗੇ ਤੁਸੀਂ, ਚਾਹ ਜਾਂ ਕੌਫੀ?
ਮੈਂ ਤਾਂ ਬੇਟਾ ਬਸ।
ਮੰਮੀ ਦਾ ਫੋਨ। ਹੈਲੋ।
ਅੰਜਲੀ ਬੇਟਾ, ਉਹ ਨਾ ਤੇਰੇ ਨਾਲ ਇੱਕ ਕੰਮ ਸੀ।
ਮੰਮੀ, ਮੈਂ ਹਜੇ ਬਿਜ਼ੀ ਹਾਂ, ਮੈਂ ਬਾਅਦ ਚ ਕਰਦੀ ਹਾਂ।
ਬੇਟਾ, ਗੱਲ ਤਾਂ ਸੁਣ।
ਹਾਂਜੀ ਅੰਕਲ।
ਉਹ ਬੇਟਾ, ਇੱਕ ਗਲਾਸ ਪਾਣੀ ਦੇ ਦੇ ਮੈਨੂੰ ਤਾਂ ਬਸ।
ਹਾਂਜੀ ਅੰਕਲ, ਮੈਂ ਹੁਣੀ ਪਾਣੀ ਲੈ ਕੇ ਆਨੀ ਹਾਂ ਤੇ ਉਹ ਕਿਰਾਏ ਦਾ ਚੈੱਕ ਵੀ ਲੈ ਕੇ ਆਨੀ ਹਾਂ। ਲਓ ਅੰਕਲ ਜੀ ਪਾਣੀ। ਔਰ ਲੋ ਜੀ ਕਿਰਾਏ ਦਾ ਚੈੱਕ। ਇਸ ਵਾਰੀ ਨਾ ਅੰਕਲ, ਆਨਲਾਈਨ ਟ੍ਰਾਂਜੈਕਸ਼ਨ 'ਚ ਨਾ ਕਾਫੀ ਦਿੱਕਤ ਆ ਰਹੀ ਸੀ, ਤਾਂ ਕਰਕੇ ਸੋਚਿਆ ਕਿ ਸਾਰਿਆਂ ਨੂੰ ਚੈੱਕ ਹੀ ਦੇ ਦਿੰਦੇ ਆ।
ਉਹ ਬੇਟਾ।
ਕੀ ਹੋ ਗਿਆ ਅੰਕਲ, ਕੋਈ ਦਿੱਕਤ ਹੈ ਚੈੱਕ 'ਚ? ਹਾਂਜੀ ਮੰਮੀ।
ਅੰਜਲੀ ਬੇਟਾ, ਮੇਰਾ ਨਾ ਇੱਕ ਜ਼ਰੂਰੀ ਕੰਮ ਸੀ।
ਮੰਮੀ, ਮੈਂ ਹਜੇ ਨਹੀਂ ਕਰ ਸਕਦੀ। ਹਾਂਜੀ ਅੰਕਲ, ਦੱਸੋ।
ਨਹੀਂ ਨਹੀਂ, ਕੁਛ ਨਹੀਂ ਬੇਟਾ।
ਅੰਕਲ, ਜੇ ਕੋਈ ਗੱਲ ਹੈ ਤਾਂ ਦੱਸੋ, ਛਿਪਾ ਕਿਉਂ ਰਹੇ ਹੋ? ਇੱਕ ਮਿੰਟ। ਹੈਲੋ।
ਬੇਟਾ, ਇੱਕ ਜ਼ਰੂਰੀ ਕੰਮ ਸੀਗਾ।
ਮੰਮੀ, ਤੁਹਾਨੂੰ ਸਮਝ ਕਿਉਂ ਨਹੀਂ ਆ ਰਿਹਾ? ਮੈਂ ਕਿਤੇ ਬੈਠੀ ਹਾਂ, ਕੋਈ ਜ਼ਰੂਰੀ ਗੱਲ ਕਰ ਰਹੀ ਹਾਂ, ਤੁਸੀਂ ਵਾਰ-ਵਾਰ ਫੋਨ ਕਰੀ ਜਾ ਰਹੇ ਹੋ। ਮੈਂ ਹਜੇ ਕੋਈ ਕੰਮ ਨਹੀਂ ਕਰ ਸਕਦੀ ਤੁਹਾਡਾ, ਫੋਨ ਨਾ ਕਰੋ ਮੈਨੂੰ ਵਾਰ-ਵਾਰ। ਹਾਂਜੀ ਅੰਕਲ, ਮੈਂ ਪੁੱਛ ਰਹੀ ਹਾਂ, ਦੱਸੋ ਕੋਈ ਗੱਲ ਹੈ ਤਾਂ।
ਉਹ ਬੇਟਾ, ਕੁਛ ਪੈਸੇ ਕੈਸ਼ ਮਿਲ ਜਾਣਗੇ?
ਕੈਸ਼? ਹਾਂਜੀ ਹਾਂ ਅੰਕਲ, ਚੈੱਕ ਤੁਹਾਨੂੰ ਮੈਂ ਦੇਤਾ, ਤੁਸੀਂ ਚੈੱਕ ਬੈਂਕ 'ਚ ਦਿਓਗੇ, ਉੱਥੋਂ ਤੁਹਾਨੂੰ ਕੈਸ਼ ਮਿਲ ਜਾਣਗੇ।
ਹਾਂ ਨਹੀਂ ਬੇਟਾ, ਇਸ ਤੋਂ ਅਲੱਗ ਚਾਹੀਦੇ ਸੀ ਪੈਸੇ, ਤੇ ਪੈਨਸ਼ਨ ਆਉਂਦੇ ਹੀ ਦਿਨ ਮੈਂ ਵਾਪਸ ਕਰ ਦਾਂਗਾ।
ਅੱਛਾ ਅੰਕਲ, ਕਿੰਨੇ ਪੈਸੇ ਚਾਹੀਦੇ ਨੇ?
ਬੇਟਾ, ਚਾਹੀਦੇ ਤਾਂ ਦੋ ਹਜ਼ਾਰ ਰੁਪਏ ਹੈ, ਪਰ ਨਾ ਮੇਰੇ ਬੇਟੇ ਨੂੰ ਨਾ ਦੱਸਣਾ ਇਹ ਗੱਲ।
ਦੋ ਹਜ਼ਾਰ ਰੁਪਏ? ਅੰਕਲ, ਇਹ ਜੀ ਤੁਹਾਨੂੰ ਕੀ ਜ਼ਰੂਰਤ ਪੈ ਗਈ? ਮਤਲਬ ਜਿਨ੍ਹਾਂ ਦੇ ਅਸੀਂ ਕਿਰਾਏ 'ਤੇ ਰਹਿੰਦੇ ਹਾਂ, ਉਹਨਾਂ ਨੂੰ ਸਾਡੇ ਤੋਂ ਦੋ ਹਜ਼ਾਰ ਰੁਪਏ ਮੰਗਣੇ ਪੈ ਰਹੇ ਨੇ।
ਉਹ ਬੇਟਾ, ਜ਼ਰੂਰਤ ਹੀ ਇਹੋ ਜਿਹੀ ਪੈ ਗਈ ਵੀ ਤਾਂ ਮੈਨੂੰ ਪੈਸੇ ਮੰਗਣੇ ਪੈ ਰਹੇ ਨੇ।
ਪਰ ਅੰਕਲ, ਅਗਰ ਕੋਈ ਵੀ ਦਿੱਕਤ ਹੈ ਤਾਂ ਪਲੀਜ਼ ਤੁਸੀਂ ਮੈਨੂੰ ਦੱਸ ਸਕਦੇ ਹੋ।
ਉਹ ਬੇਟਾ, ਸਾਡੇ ਘਰ 'ਚ ਨਾ ਬੇਟੇ ਦੇ ਹਿਸਾਬ ਨਾਲ ਚੱਲਣਾ ਪੈ ਰਿਹਾ। ਉਹ ਟਾਈਮ ਤਾਂ ਰਿਹਾ ਨਹੀਂ ਹੁਣ ਵੀ ਬੱਚਿਆਂ ਦੀ ਛੋਟੀ ਛੋਟੀ ਖੁਆਇਸ਼ਾਂ ਪੂਰੀਆਂ ਕਰਨਾ ਅਸੀਂ ਜ਼ਰੂਰੀ ਸਮਝਦੇ ਸੀ। ਸਾਰੀ ਸਾਰੀ ਰਾਤ ਉਹਨਾਂ ਦੇ ਬਾਥਰੂਮ ਕੀਤੇ ਹੋਏ ਗਿੱਲੇ ਬਿਸਤਰ 'ਤੇ ਸੁੱਤੇ ਰਹਿੰਦੇ ਸੀ ਬਿਨਾਂ ਚੂੰ ਕੀਤੇ। ਮੰਨ ਲਓ ਬੱਚੇ ਦੀ ਅੱਖ 'ਚ ਕੋਈ ਧੂਲ ਦਾ ਕਣ ਚਲਾ ਗਿਆ ਤਾਂ ਫੂਕਾਂ ਮਾਰਦੇ ਨਹੀਂ ਸੀ ਥੱਕਦੇ ਸੀ। ਹੁਣ ਤਾਂ ਉਹ ਜ਼ਮਾਨਾ ਹੀ ਨਹੀਂ ਹੈ ਬੇਟਾ।
ਸਾਨੂੰ ਕੋਈ ਛੋਟੀ ਲੋੜ ਪੈਂਦੀ ਹੈ ਤਾਂ ਬੱਚਿਆਂ ਅੱਗੇ ਹੱਥ ਅੱਡਦੇ ਆ, ਹੱਥ ਅੱਡਦੇ ਆ ਤਾਂ ਕਲੇਸ਼ ਹੁੰਦਾ ਅੱਗੇ। ਬੇਟਾ, ਗਲਤੀ ਨਾਲ ਥੋੜ੍ਹਾ ਪਾਣੀ ਡੁੱਲ ਜੇ ਨਾ, ਇਸ ਗੱਲ 'ਤੇ ਕਲੇਸ਼ ਹੋ ਜਾਂਦਾ। ਅਤੇ ਕੱਲ੍ਹ ਬੇਟਾ ਤੇਰੀ ਆਂਟੀ ਅਤੇ ਮੇਰੀ ਹੈ ਸਾਲਗਿਰਾ। ਤੇਰੀ ਆਂਟੀ ਕਹਿੰਦੀ ਵੀ ਆਪਾਂ ਨਾ ਪੁਰਾਣੀ ਯਾਦਾਂ ਤਾਜ਼ੀਆਂ ਕਰਨੀਆਂ ਨੇ, ਰੈਸਟੋਰੈਂਟ ਖਾਣਾ ਖਾਣ ਜਾਣਾ ਅਤੇ ਫਿਲਮ ਦੇਖਣੀ ਹੈ। ਤਾਂ ਕਰਕੇ ਬੇਟਾ ਮੈਨੂੰ ਦੋ ਹਜ਼ਾਰ ਰੁਪਏ ਮੰਗਣਾ ਪੈ ਰਿਹਾ। ਜੇ ਘਰ ਤੋਂ ਮੰਗਦਾ ਬੇਟੇ ਤੋਂ ਤਾਂ ਉਸ ਗੱਲ 'ਤੇ ਕਲੇਸ਼ ਹੁੰਦਾ ਫਿਰ। ਬੇਟਾ, ਅੱਜ ਕੱਲ੍ਹ ਦੇ ਬੱਚੇ ਨਾ ਮਾਂ ਬਾਪ ਦੀ ਫੀਲਿੰਗ ਨਹੀਂ ਸਮਝਦੇ ਅਤੇ ਨਾ ਹੀ ਉਹਨਾਂ ਦੀਆਂ ਖੁਸ਼ੀਆਂ ਬਰਦਾਸ਼ਤ ਕਰਦੇ ਨੇ। ਇੱਕ ਸਾਡਾ ਜ਼ਮਾਨਾ ਸੀ ਜਦੋਂ ਬੱਚਿਆਂ ਲਈ ਸਭ ਕੁਝ ਕੁਰਬਾਨ ਕਰ ਦਿੰਦੇ ਸੀ। ਅਤੇ ਬੇਟਾ, ਬਸ ਇਸ ਚੀਜ਼ ਲਈ ਦੋ ਹਜ਼ਾਰ ਰੁਪਏ ਚਾਹੀਦਾ, ਮੈਂ ਤੈਨੂੰ ਪੈਨਸ਼ਨ ਆਉਂਦੇ ਹੀ ਵਾਪਸ ਕਰ ਦਾਂਗਾ ਬੇਟਾ।
ਹਾਂਜੀ ਅੰਕਲ, ਮੈਂ ਹੁਣੇ ਲਿਆ ਰਹੀ ਹਾਂ ਪੈਸੇ। ਲਓ ਅੰਕਲ।
Thank you ਬੇਟਾ, ਮੈਂ ਜਲਦੀ ਵਾਪਸ ਕਰ ਦਾਂਗਾ ਪੈਸੇ।
ਹੈਲੋ।
ਹੈਲੋ, ਹਾਂਜੀ ਮੰਮੀ, ਕੀ ਕੰਮ ਸੀ?
ਬੇਟਾ, ਤੂੰ ਤਾਂ ਮੇਰਾ ਫੋਨ ਕੱਟ ਰਹੀ ਸੀ।
ਮੰਮੀ, ਹੁਣ ਦੱਸੋ ਕੀ ਕੰਮ ਸੀ?
ਮੈਂ ਤਾਂ ਨਾ ਬੇਟਾ ਐਨਕ ਲੈਣ ਗਈ ਸੀਗੀ, ਤਾਂ ਉੱਥੇ ਪੇਮੈਂਟ ਕਰਵਾਉਣੀ ਸੀ। ਕੋਈ ਗੱਲ ਨਹੀਂ ਬੇਟਾ, ਮੈਂ ਪੁਰਾਣੀ ਐਨਕ ਨਾਲ ਕੰਮ ਸਾਰ ਲਾਂਗੀ।
ਨਹੀਂ ਮੰਮੀ, ਮੈਂ ਤੁਹਾਨੂੰ ਪੈਸੇ ਹੁਣੀ ਟ੍ਰਾਂਸਫਰ ਕਰ ਦਿੰਦੀ ਹਾਂ, ਤੁਸੀਂ ਦੁਬਾਰਾ ਜਾ ਕੇ ਲੈ ਆਓ ਐਨਕ।
ਬੇਟਾ, ਘਰੇ ਠੀਕ ਹੈ ਨਾ ਸਾਰੇ?
ਹਾਂ ਹਾਂ ਮੰਮੀ, ਸਭ ਠੀਕ ਹੈ।